ILLEGAL IMMIGRATION ਨੂੰ ਵਧਾਵਾ ਕੌਣ ਦੇ ਰਿਹਾ ਔਰ ਸਰਕਾਰ ਜਾਗੀ ਹੈ ਕਿ ਨਹੀਂ ਜਾਗੀ? ਬਿਲਕੁਲ, ਇਹਨਾਂ ਘਟਨਾਵਾਂ ਤੋਂ ਬਾਅਦ, 104 ਬੰਦਿਆਂ ਦੀ ਡੈਪੋਟੇਸ਼ਨ ਤੋਂ ਬਾਅਦ ਪੰਜਾਬ ਸਰਕਾਰ ਵੀ ਐਕਸ਼ਨ 'ਚ ਆ ਗਈ ਹੈ। ਇਸ ਤੋਂ ਇਲਾਵਾ ਹਰਿਆਣਾ ਸਰਕਾਰ ਵੀ ਐਕਸ਼ਨ 'ਚ ਆ ਗਈ ਹੈ ਔਰ ਨਿਸ਼ਾਨੇ ਤੇ ਆਏ ਨੇ ਪੰਜਾਬ ਦੇ ਏਜੰਟ। ਹਰਿਆਣਾ ਪੁਲਿਸ ਨੇ ਵੀ ਇੱਕ ਮੁਕੱਦਮਾ ਦਰਜ ਕੀਤਾ। ਜੋ ਹਰਿਆਣਾ ਪੁਲਿਸ ਨੇ ਮੁਕੱਦਮਾ ਦਰਜ ਕੀਤਾ, ਉਹਨਾਂ ਨੇ ਵੀ ਪੰਜਾਬ ਦੇ ਏਜੰਟਾਂ ਨੂੰ ਹੀ ਨਾਮਜ਼ਦ ਕੀਤਾ। ਸੋ ਇਸ ਤੋਂ ਇਲਾਵਾ ਪੰਜਾਬ ਪੁਲਿਸ ਨੇ ਵੀ ਇੱਕ ਮੁਕੱਦਮਾ ਦਰਜ ਕੀਤਾ। ਉਸ ਦੇ ਵਿੱਚ ਵੀ ਉਹ ਮੁਕੱਦਮਾ ਐਸੇ ਬੰਦੇ ਦੀ ਸ਼ਿਕਾਇਤ ਤੇ ਦਰਜ ਕੀਤਾ ਗਿਆ ਜਿਹੜਾ ਬੰਦਾ ਡਿਪੋਰਟ ਕੀਤਾ ਗਿਆ ਸੀ। ਉਸਨੇ ਕਿਹਾ ਵਾ ਕਿ 60 ਲੱਖ ਰੁਪਈਆ ਦੇ ਕੇ ਉਹ ਪਹੁੰਚਿਆ ਸੀ, ਯਾਨੀ ਕਿ ਏਜੰਟ ਨੇ 60 ਲੱਖ ਰੁਪਏ ਲਿਆ ਸੀ ਔਰ ਜਦੋਂ ਉਹ ਮੈਕਸੀਕੋ ਦੇ ਬਾਰਡਰ ਤੇ ਫਸਿਆ ਹੋਇਆ ਸੀ, ਉਸ ਵੇਲੇ ਤੱਕ ਪੈਸਿਆਂ ਦੀ ਵਸੂਲੀ ਜਾਰੀ ਸੀ, ਯਾਨੀ ਕਿ ਅਗਲੇ ਨੇ ਆਪਣੇ ਪੈਸੇ ਪੂਰੇ ਲੈ ਲਏ। ਉਹ ਬੰਦਾ ਅਮਰੀਕਾ ਪਹੁੰਚਿਆ ਨਹੀਂ ਪਹੁੰਚਿਆ, ਉਹਦੇ ਨਾਲ ਉਹਦਾ ਕੋਈ ਕੰਸਰਨ ਨਹੀਂ ਸੀ। ਏਜੰਟ ਨੇ ਆਪਣਾ ਝੋਲਾ ਭਰ ਲਿਆ, ਆਪਣੀ ਜੇਬ ਭਰ ਲਈ ਹੈ।